ਸ੍ਰੀ ਸੰਤ ਬਲਬੀਰ ਸਿੰਘ ਕਨਸਰਨ ਓਵਰ ਐਡਵਰਸ ਇਫੈਕਟਸ ਆਫ ਕਲਾਈਮੇਟ ਚੇਂਜ ਓਨ ਐਗਰੀਕਲਚਰ ਇਨ ਦਾ ਕੰਟਰੀ ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਆਪ ਦਾ ਸਾਰਿਆਂ ਨੂੰ ਪਿਆਰ ਭਰ ਸਤਿ ਸ੍ਰੀ ਅਕਾਲ ਸੋ ਅਸੀਂ ਜਲਵਾਜੂ ਉਪਰ ਵਰਤਨ ਤੇ ਜੋ ਪਿਛਲੇ ਸਾਲ ਐਗਰੀਕਲਚਰ ਮਿਨਿਸਟਰੀ ਦੇ ਰਿਪੋਰਟ ਆਈ ਸੀ ਉਹਦੇ ਵਿੱਚ 310 ਜ਼ਿਲ੍ਹੇ ਪ੍ਰਭਾਵਿਤ ਹੋਏ ਸਨ 2023 ਦੇ ਵਿੱਚ ਜਿਨ੍ਹਾਂ ਦੇ ਵਿੱਚ 9 ਜ਼ਿਲ੍ਹੇ ਪੰਜਾਬ ਦੇ 8 ਜ਼ਿਲ੍ਹੇ ਹਿਮਾਚਲ ਦੇ 11 ਹਰਿਆਣਾ ਦੇ ਤੇ ਕੁੱਲ 310 ਜ਼ਿਲ੍ਹਿਆਂ ਦੇ ਵਿੱਚ ਗਲੋਬਲ ਵਾਰਮਿੰਗ ਦਾ ਅਸਰ ਦੇਖਿਆ ਜਿਹਦੇ ਨਾਲ ਬਹੁਤ ਜ਼ਿਆਦਾ ਹੜ੍ਹ ਆਏ ਪੰਜਾਬ ਦੇ ਵਿੱਚ तकरीबन 2-2 ਮਹੀਨੇ ਇਹ ਪਾਣੀ ਵਗਿਆ ਤੇ ਜਿਨ੍ਹਾਂ ਨਾਲ ਕਿਸਾਨਾਂ ਦੀਆਂ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਮਜ਼ਦੂਰ ਪ੍ਰਭਾਵਿਤ ਹੋਏ ਜਿਨ੍ਹਾਂ ਨੇ ਜਿਹੜੀ ਹੈ ਪ੍ਰਭਾਈ ਜੋ ਸਰਕਾਰ ਕਰਦੀ ਹੈ ਉਹ ਬਿਲਕੁਲ ਥੋੜਿਆ ਤੇ ਬਾਕੀ ਜਿਹੜਾ ਜੋ ਨੁਕਸਾਨ ਹੁੰਦਾ ਉਹ ਬਹੁਤ ਜ਼ਿਆਦਾ ਹੁੰਦਾ ਕਿਸਾਨ ਪਹਿਲਾਂ ਹੀ ਜਿਹੜਾ ਹੈ ਗਰੀਬੀ ਦੀ ਮਾਰ ਝੱਲ ਰਿਹਾ ਇਹਦੇ ਖਾਸ ਕਰਕੇ ਜਿਹੜੀਆਂ ਫਸਲਾਂ ਦਾ ਵੀ ਪੂਰਾ ਮੁੱਲ ਨਹੀਂ ਮਿਲ ਰਿਹਾ ਇਸ ਕਰਕੇ ਉਹਨਾਂ ਤੇ ਜਦੋਂ ਇਹੋ ਜੀ ਮਾਰ ਪੈਂਦੀ ਆ ਤੇ ਉਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਹੈ ਬੁਰਾ ਹਾਲ ਹੁੰਦਾ ਸੋ ਉਹਨਾਂ ਦੀ ਬਾਹ ਫੜਨ ਦੀ ਲੋੜ ਹੈ 2022 ਦੇ ਵਿੱਚ ਜਿਹੜੀਆਂ ਗਲੋਬਲ ਵਾਰਮਿੰਗ ਕਰਕੇ ਗਰਮ ਹਵਾਵਾਂ ਚੱਲੀਆਂ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਜਿਹੜਾ ਆਪੋਜੀ ਕਾਣਕ ਦੀ پیداوار 2021 ਦੇ ਵਿੱਚ 109.59 ਮਿਲੀਅਨ ਟਨ ਤੋਂ ਘਟ ਕੇ 107.7 ਮਿਲੀਅਨ ਟਨ ਤੱਕ ਰਹਿ ਗਈ। ਸਾਲ 23 ਦੇ ਵਿੱਚ ਇਸੇ ਕਾਣਕ ਦੇ ਝਾੜ ਘਟਣ ਕਰਕੇ ਉਤਪਾਦਨ ਦੇ ਟੀਚੇ ਤੋਂ 30 ਲੱਖ ਟਨ ਦਾ ਝਾੜ ਘਟ ਗਿਆ। ਸੋ ਇਸ ਨਾਲ ਜੇਥੇ ਦੂਜੇ ਵੱਡੇ ਕਣਕ ਉਪਾਦ ਉਪਾਦ ਭਾਰਤ ਦਾ ਨਿਰਯਾਤ ਤੇ پابੰਦੀ ਲਾਉਣੇ ਪਈ ਪੰਜਾਬ ਦੇ ਵਿੱਚ ਹੜ੍ਹਾਂ ਦਰਾਂ ਉਹ 19 ਤੇ 219 ਤੇ 223 ਵਿੱਚ ਤੋਂ ਨਹੀਂ ਦੀ ਫਸਲ ਤਬਾਹ ਹੋ ਗਈ ਹੜ੍ਹਾਂ ਬਾਰੇ ਅਧਿਕਾਰੀਆਂ ਦੀ رائے ਸੀ ਕਿ ਹੜ ਅਗਸਤ ਦੇ ਮਹੀਨੇ ਵਿੱਚ ਆਉਂਦੇ ਆ ਜਦੋਂ ਕਿ ਇਹ ਜੁਲਾਈ ਦੇ ਵਿੱਚ ਹੀ ਜਿਹੜੇ ਹੈਗੇ ਹੜ ਆ ਗਏ ਪਿਛਲੇ ਸਾਲ 23 ਦੇ ਵਿੱਚ ਇਹ 11 ਤਰੀਕ ਨੂੰ ਪੰਜਾਬ ਦੇ ਵਿੱਚ ਹੜ ਆ ਚੁੱਕੇ ਸੀ ਪੰਜਾਬ ਦੇ ਸਰਕਾਰ ਦੇ ਅੰਕੜੇ ਅਨੁਸਾਰ 2019 ਦੇ ਵਿੱਚ 1200 ਕਰੋੜ ਦਾ ਨੁਕਸਾਨ ਹੋਇਆ ਜਿਸ ਦੇ ਨਾਲ 300 ਕਰੋੜ ਦਾ ਨੁਕਸਾਨ ਬਨਿਆਦੀ ਢਾਂਚੇ ਦਾ ਹੋਇਆ ਇੱਕ ਆਰਥਿਕ ਸਰਵੇਖਣ ਦੇ ਅਨੁਸਾਰ ਜਲਵਾਯੂ ਤਬਦੀਲੀ ਦਾ ਸਿੱਧਾ ਅਸਰ ਸਾਡੇ ਖਾਣ ਵਾਲੇ ਪਦਾਰਥਾਂ ਤੇ ਪੈਂਦਾ ਜਿਨ੍ਹਾਂ ਦੀਆਂ ਕੀਮਤਾਂ ਵਿੱਚ 3 ਸਾਲਾਂ ਵਿੱਚ ਦੁੱਗਣਾ ਵਾਧਾ ਹੋਇਆ ਵੇਸੋ ਬਾਈ ਦੇ ਵਿੱਚ ਇਹ ਵਾਧਾ 10.8% ਸੀ 23 ਦੇ ਵਿੱਚ ਇਹ ਵਾਧਾ ਵਧ ਕੇ 6.6% ਪ੍ਰਤੀਸ਼ਤ ਸੀ ਪਰਿਵਸਦ ਸੀ ਤੇ ਇਸ ਸਾਲ ਇਹ 7.5% ਪਹੁੰਚ ਗਿਆ ਸੋ ਇਹ ਰਿਪੋਰਟ ਅਨੁਸਾਰ ਇਹ ਸਾਰੇ ਖਾਦ ਪਦਾਰਥਾਂ ਅਨੁਸਾਰ ਜਲ ਪ੍ਰਵਾਜੂ ਕਾਰਨ ਹੋਏ ਵਾਧੇਿਸ ਕਾਰਨ ਅ ਗਰਮ ਹਵਾਵਾਂ ਦੇ ਫਸਲਾਂ ਦੇ ਝਾੜ ਘਟਿਆ ਸੋ ਸਾਡੀ ਚੇਅਰਮੈਨ ਸਾਹਿਬ ਆਪ ਨੂੰ ਬੇਨਤੀ ਹੈ